ਹੈ ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਡੰਗ ਗਿਆ ਨਾਗ ਨਾ ਮੰਗਿਆ ਪਾਣੀ, ਉੱਠ ਪੁੱਤ ਵੇ ਤੇਰੇ ਖੇਡਣ ਹਾਣੀ। ਹਾਏ ਖੇਡ ਲੈ ਠੰਡੜੀ ਛਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਹੈ ਪੁੱਤ ਨਾ ਰੱਬ ਕਿਸੇ ਦਾ ਖੋਵੇ, ਤਾਰਾ ਰਾਣੀ ਬੁੱਕ ਬੁੱਕ ਰੋਵੇ। ਹਾਏ ਪੁੱਤ ਨਾ ਰੱਬ ਕਿਸੇ ਦਾ ਖੋਵੇ, ਤਾਰਾ ਰਾਣੀ ਬੁੱਕ ਬੁੱਕ ਰੋਵੇ। ਮਿਟ ਗਿਆ ਚਮਕੀਲੇ ਨਾਂ ਵੇ ਪੁੱਤ ਜਾਂਦੀ ਵਾਰੀ, ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਇੱਕ ਵਾਰੀ ਕਹਿ ਦੇ ਮੈਨੂੰ ਮਾਂ ਵੇ ਪੁੱਤ ਜਾਂਦੀ ਵਾਰੀ। ਲਾਲ ਵੇ ਜਾਂਦੀ ਵਾਰੀ, ਚੰਨ ਵੇ ਜਾਂਦੀ ਵਾਰੀ, ਸੋਹਣਿਆ ਜਾਂਦੀ ਵਾਰੀ।